ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਰੋਜੀ ਭੈਣ ਨੂੰ ਇੱਕ ਹੋਰ ਸੁਪਨਾ ਆਉਂਦਾ ਏ ਤੇ ਉਹ ਸੁਪਨੇ ਵਿੱਚ ਉਹ ਕੀ ਦੇਖਦੇ ਆ ਤੇ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਪਹਿਲਾਂ ਵੀ ਰੋਜੀ ਭੈਣ ਨੂੰ ਸੁਪਨਾ ਆਇਆ ਸੀ, ਜਿਸ ਵਿੱਚ ਉਹਨਾਂ ਨੇ ਇਹ ਦੇਖਿਆ ਸੀ ਕਿ ਮੰਨੂ ਉਹਨਾਂ ਦੇ ਨਾਲ ਗੱਲ ਕਰ ਰਹੀ ਹੁੰਦੀ ਆ ਤੇ ਉਹਨਾਂ ਨੂੰ ਇਹ ਹੌਸਲਾ ਹੁੰਦਾ ਹੈ, ਜਿੱਥੇ ਕਿ ਮੰਨੂ ਇਹ ਕਹਿ ਦਿੰਦੀ ਆ ਕਿ ਮੈਂ ਰੱਬ ਥੋੜ੍ਹੀ ਹਾਂ ਤੇ ਮੇਰੀ ਹਰ ਗੱਲ ਸੱਚ ਵੀ ਨਹੀਂ ਹੋ ਸਕਦੀ। ਤੇ ਉਹ ਸੁਪਨੇ ਵਿੱਚ ਹੀ ਪੁੱਛਦੀ ਆ ਕਿ ਸਾਡੇ ਘਰ ਹੁਣ ਪੁੱਤ ਹੋਵੇਗਾ, ਤੂੰ ਕਹਿ ਦੇ ਤੇ ਫਿਰ ਸ਼ਾਇਦ ਕੁਛ ਨਾ ਕੁਛ ਹੋ ਹੀ ਜਾਵੇ ਸਹੀ ਗੱਲ। ਤੇ ਮੰਨੂ ਕਹਿ ਦਿੰਦੀ ਆ, ਕੋਈ ਨਹੀਂ, ਮੈਂ ਉੱਦਾਂ ਹੀ ਕਹਿ ਦੇਵਾਂਗੀ ਜਿੱਦਾਂ ਤੁਸੀਂ ਚਾਹੁੰਦੇ ਹੋ। ਤੇ ਮੰਨੂ ਕਹਿ ਦਿੰਦੀ ਆ ਕਿ ਵੀਰਾ ਆਊਗਾ। ਸੋ ਇਹ ਗੱਲਾਂ ਸੁਣ ਕੇ ਰੋਜੀ ਦਾ ਦਿਲ ਬੜਾ ਖੁਸ਼ ਹੁੰਦਾ ਏ ਤੇ ਉਹ ਇੱਕ ਸੁਪਨਾ ਹੀ ਹੁੰਦਾ ਏ। ਜਦ ਉੱਠ ਕੇ ਦੇਖਦੀ ਹੈ ਤੇ ਮੰਨੂ ਉੱਥੇ ਨਹੀਂ ਹੁੰਦੀ, ਫਿਰ ਉਸਦਾ ਦਿਲ ਟੁੱਟ ਜਾਂਦਾ ਏ ਤੇ ਉਹ ਸੋਚਦੀ ਹੈ ਕਿ ਮੈਨੂੰ ਇੱਦਾਂ ਦਾ ਇੱਕ ਹੋਰ ਸੁਪਨਾ ਆਵੇ ਜਿਹੜਾ ਸੁਪਨਾ ਕਿ ਸੱਚ ਹੀ ਹੋ ਜਾਵੇ ਤੇ ਉਹ ਹਕੀਕਤ ਵਿੱਚ ਹੀ ਬਦਲ ਜਾਵੇ। ਸੋ ਬਾਅਦ ਵਿੱਚ ਉਸੇ ਟਾਈਮ ਹੀ ਉਹਨਾਂ ਨੂੰ ਆਪਣੀ ਮਿੰਦੋ ਬੇਟੀ ਦੇ ਨਾਲ ਮਿਲਣ ਦਾ ਮੌਕਾ ਮਿਲ ਜਾਂਦਾ ਹੈ, ਕਿਉਂਕਿ ਉਸਦੀ ਦਰਾਣੀ ਵੀ ਘਰ ਨਹੀਂ ਹੁੰਦੀ, ਉਹ ਵੀ ਕਿਤੇ ਗਈ ਹੁੰਦੀ ਆ। ਤਾਂ ਦੂਜੀ ਜਿਹੜੀ ਉਹ ਅੱਗੇ ਚਾਹ ਰਹੀ ਹੁੰਦੀ ਆ ਕਿ ਮਿੰਦੋ ਨੂੰ ਕੋਈ ਚੁੱਕ ਲਵੇ ਤਾਂ ਜੋ ਮੈਂ ਘੜੀ ਸੌਂ ਸਕਾਂ, ਕਿਉਂਕਿ ਉਹ ਤਾਂ ਮਜਬੂਰੀ ਦੇ ਨਾਲ ਹੀ ਉਸਨੂੰ ਸਾਂਭ ਰਹੀ ਆ। ਉਸਦਾ ਪਤੀ ਮਿੰਦਾ ਹੀ ਜ਼ਿਆਦਾ ਕਰਦਾ ਹੈ ਮਿੰਦੋ ਦੇ ਨਾਲ, ਪਰ ਉਹ ਨਹੀਂ ਕਰਦੀ ਦਿਲੋਂ, ਉਹ ਤਾਂ ਸਿਰਫ ਇੱਕ ਫਾਰਮੈਲਿਟੀ ਹੀ ਨਿਭਾ ਰਹੀ ਹੁੰਦੀ ਆ। ਜਦੋਂ ਸਾਰੇ ਘਰੋਂ ਜਾਂਦੇ ਨੇ ਤੇ ਰੋਜੀ ਆਪਣੀ ਧੀ ਨੂੰ ਚੁੱਕ ਕੇ ਬਹੁਤ ਜ਼ਿਆਦਾ ਪਿਆਰ ਕਰਦੀ ਆ ਤੇ ਆਪਣੀ ਮਾਂ ਦੀ ਮਮਤਾ ਉਸਦੀ ਜਾਗ ਪੈਂਦੀ ਆ ਤੇ ਉਹ ਬਹੁਤ ਇਮੋਸ਼ਨਲ ਵੀ ਹੁੰਦੀ ਆ ਤੇ ਖੁਸ਼ ਵੀ ਹੁੰਦੀ ਆ। ਸੋ ਉੱਥੇ ਹੀ ਮਾਵਾਂ ਧੀਆਂ ਨੂੰ ਮਿਲਣ ਦਾ ਮੌਕਾ ਵੀ ਮਿਲ ਜਾਂਦਾ ਏ ਤੇ ਉੱਧਰ ਸਾਈਂ ਜੀ ਦੀ ਬਹੁਤ ਜ਼ਿਆਦਾ ਹੀ ਚੰਗੀ ਤਰ੍ਹਾਂ ਸਬਕ ਸਿਖਾਇਆ ਜਾਂਦਾ ਏ ਰੋਜੀ ਦੇ ਡੈਡੀ ਵੱਲੋਂ ਤੇ ਉਸਦਾ ਚੰਗੀ ਤਰ੍ਹਾਂ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਅਜੇ ਉਸਦਾ ਚੰਗੀ ਤਰ੍ਹਾਂ ਪੂਰਾ ਪਰਦਾਫਾਸ਼ ਨਹੀਂ ਹੁੰਦਾ, ਕਿਉਂਕਿ ਅਜੇ ਜਦ ਉਹ ਮੰਨੂ ਨੂੰ ਦੇਖਦਾ ਏ ਤੇ ਉਸਦੇ ਹੋਸ਼ ਉੱਡ ਜਾਂਦੇ ਨੇ। ਮੰਨੂ ਤੋਂ ਉਸਨੂੰ ਬਹੁਤ ਡਰ ਲੱਗਦਾ ਹੈ, ਕਿਉਂਕਿ ਮੰਨੂ ਦੇ ਮੂੰਹੋਂ ਨਿਕਲੀ ਗੱਲ ਸੱਚ ਹੁੰਦੀ ਆ। ਉਸਨੂੰ ਇਹ ਗੱਲ ਸਮਝ ਲੱਗ ਚੁੱਕੀ ਹੈ, ਇਸ ਕਰਕੇ ਉਸਨੂੰ ਡਰ ਲੱਗਦਾ ਹੈ ਕਿ ਇਹ ਕੁਛ ਇੱਦਾਂ ਦੀ ਗੱਲ ਨਾ ਕਹਿ ਦੇਵੇ ਜੋ ਮੇਰੇ ਸੱਚਮੁੱਚ ਹੀ ਖਿਲਾਫ ਹੋਵੇ ਤੇ ਉਹ ਪੂਰੀ ਹੋ ਜਾਵੇ। ਇਸ ਕਰਕੇ ਉਹ ਡਰਦਾ ਡਰਦਾ ਗੱਲ ਕਰਦਾ ਹੈ ਤੇ ਮੰਨੂ ਅੱਗੋਂ ਉਸਨੂੰ ਕਹਿ ਕੇ ਮਜ਼ਾਕ ਵੀ ਉਡਾਉਂਦੀ ਆ ਕਿ ਤੈਨੂੰ ਮੇਰੇ ਤੋਂ ਡਰ ਲੱਗਦਾ ਹੈ। ਤੇ ਮੰਨੂ ਨੇ ਜਿਹੜਾ ਕਿਹਾ ਹੈ ਉਸਨੂੰ ਕਿ ਤੇਰਾ ਹੁਣ ਸੱਤਿਆਨਾਸ਼ ਹੋਣ ਵਾਲਾ ਹੈ, ਸੋ ਉਹ ਤਾਂ ਗੱਲ ਬਿਲਕੁਲ ਸਹੀ ਆ, ਕਿਉਂਕਿ ਕਿੰਨਾ ਕੁ ਟਾਈਮ ਇਹ ਆਪਣਾ ਝੂਠਾ ਨਕਾਬ ਪਾ ਕੇ ਇੱਧਰ ਉੱਧਰ ਘੁੰਮੇਗਾ। ਅਕਸਰ ਕਿਸੇ ਨਾ ਕਿਸੇ ਦਿਨ ਇਸਦੀ ਸੱਚਾਈ ਤਾਂ ਸਾਹਮਣੇ ਆਉਣੀ ਆ ਤੇ ਜਦ ਉਹ ਸੱਚਾਈ ਗੁਰਪ੍ਰੀਤ ਦੇ ਸਾਹਮਣੇ ਆਵੇਗੀ, ਫਿਰ ਗੁਰਪ੍ਰੀਤ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ, ਜੋ ਕਿ ਆਪਣੀ ਧੀ ਨੂੰ ਇਸਦੇ ਕਹਿਣ ਤੋਂ ਘਰੋਂ ਕੱਢਿਆ ਸੀ। ਸੋ ਮੰਨੂ ਘਰ ਆਏਗੀ, ਮੰਨੂ ਨੇ ਇਹ ਵੀ ਗੱਲ ਕਹੀ ਹੋਈ ਆ ਤੇ ਮੇਰੀਆਂ ਦੋ ਭੈਣਾਂ ਵਿੱਚੋਂ ਇੱਕ ਜਾਏਗੀ। ਸੋ ਹੁਣ ਆਪਾਂ ਦੇਖਾਂਗੇ ਕਿ ਕਿਹੜੀ ਕੁੜੀ ਨੂੰ ਹੁਣ ਇਹ ਘਰੋਂ ਕੱਢਦੇ ਆ ਤੇ ਮੰਨੂ ਨੂੰ ਘਰ ਲੈ ਕੇ ਆਉਂਦੇ ਆ।
ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।